ਆਪ ਸਾਈਡ ਹੋਈ, ਆਪ ਸਾਈਡ ਹੋਈ।
ਗੇਟ ਤੋਂ ਪਰਾਂ ਰਹੋ।
ਖਾਲੀ ਕਰ ਦੋ, ਐਂਟਰੀ ਖਾਲੀ। ਮੈਂ ਰਿਕੁਐਸਟ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ, ਪਲੀਜ਼ ਥੋੜਾ ਜਿਹਾ ਰਸਤਾ। ਕਲੈਪਿੰਗ ਕਰੋ ਸਾਰੇ, ਕਲੈਪਿੰਗ। ਮਹਿੰਦੀ ਮਹਿੰਦੀ, ਹਰ ਕੋਈ ਕਹਿੰਦਾ ਮਹਿੰਦੀ ਬਾਗ ਵਿੱਚ ਰਹਿੰਦੀ ਨੀ। ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ। ਮੈਂ ਨੀ ਬਾਬਲਾ ਸਹਿੰਦੀ ਬੋਲ ਸ਼ਰੀਕਾਂ, ਮੈਂ ਨੀ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਮੈਂ ਨੀ ਬਾਬਲਾ। ਤਾੜੀ ਮਾਰੋ, ਤਾੜੀ ਸਾਰੇ ਜਾਣੇ। ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ। ਆਪਣੇ ਅੱਜ ਦੇ ਮੁੱਖ ਮਹਿਮਾਨ ਤੇ ਪਲੀਜ਼ ਕਰੋ ਕਲੈਪਿੰਗ, ਕਲੀਅਰ ਕਰ ਦੋ ਸਟੇਜ ਵੀ, ਸਭ ਨੂੰ ਪਤਾ ਲੱਗ ਜੇ ਕਿ ਸਾਡੇ ਚੀਫ ਗੈਸਟ ਪਹੁੰਚ ਚੁੱਕੇ ਨੇ।
ਥੱਲੇ ਕਰ ਦੋ, ਥੱਲੇ ਕਰ ਦੋ।
ਪਿਆ ਬਨੇਰਾ ਨੱਚ ਕਬੂਤਰੀਏ, ਤੇਰਾ ਸ਼ੌਂਕ ਦਾ ਗੇੜਾ, ਤੇਰਾ ਸ਼ੌਂਕ ਦਾ ਗੇੜਾ, ਤੇਰਾ ਸ਼ੌਂਕ ਦਾ ਗੇੜਾ ਨੱਚ ਕਬੂਤਰੀਏ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਅੰਦਰੋਂ ਆਉਂਦੀ ਰਹੇ ਹਰ ਬੰਦਾ।
ਸੋਹਣੀ ਰਾਤ ਹੋਵੇ ਤੇ ਹੋਰ ਰੰਗੀਨ ਹੋਵੇ। ਮੈਮ ਜਸਵਿੰਦਰਬਰਾੜ ਜੀ ਦਾ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਪੇਕੇ ਨਹੀਂ ਜਾਂਦੀ। ਬੀਜੀ, ਤੁਹਾਨੂੰ ਕਦੇ ਕਿਹਾ ਸੀ? ਪਰ ਉਦੋਂ ਇੰਤਜ਼ਾਮ ਹੀ ਨਹੀਂ ਹੁੰਦਾ ਸੀ, ਪਤਾ ਸੀ ਵੀ ਮੈਨੂੰ ਛੱਡ ਕੇ ਆਉਣਾ ਪਊ। ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਉੱਠ ਗਈ ਪੇਕੇ ਨੀ ਜਾ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜਾ ਵੱਡੀ ਦਾ ਕਲਸ਼ਣਾ।
ਦੇਖੋ ਜੀ, ਬੋਲੀਆਂ ਬਹੁਤ ਸੋਹਣੀਆਂ ਆ ਰਹੀਆਂ, ਤੁਹਾਡੇ ਸਾਥ ਨਹੀਂ ਆ ਰਿਹਾ।
ਘੱਗਰੇ ਦੀ ਨੇ, ਮੈਂ ਕਿਹਾ ਘੱਗਰੇ ਦੀ ਨੇ, ਘੱਗਰੇ ਦੀ ਨੇ, ਘੱਗਰੇ ਦੀ ਨੇ, ਮੈਂ ਕਿਹਾ ਘੱਗਰੇ ਦੀ ਨੇ। ਮਾੜਾ ਨੂੰ ਮੈਂ ਖਾਲ ਤੋਂ ਤੂੰ ਮਾਰੀ, ਮੈਂ ਤਾਂ ਛਾਲ, ਮੈਂ ਤਾਂ ਟੱਪਿਆ ਲੱਗਿਆ, ਮੈਂ ਤਾਂ ਉੱਥੇ ਡਿੱਗ ਪਈ। ਮੈਂ ਕਿਹਾ ਘੱਗਰੇ ਦੀ ਨੇ, ਹਾਏ ਘੱਗਰੇ ਦੀ ਨੇ।
ਕੋਈ ਵੀ ਨਹੀਂ ਆਏਗਾ ਸਟੇਜ।
ਕਹਿੰਦੇ ਤੁਸੀਂ ਪੱਚੀ ਸਾਲਾਂ ਚੋਂ ਉਵੇਂ ਹੀ ਹੋ। ਮੈਂ ਕੋਈ ਵਿਸ਼ੇਸ਼ ਐਕਸਰਸਾਈਜ਼ ਨਹੀਂ ਕਰਦੀ, ਸਾਦਾ ਭੋਜਨ ਆ ਮੇਰਾ। ਛੇ ਸਾਢੇ ਛੇ ਵਜੇ ਮੈਂ ਫੁਲਕਾ ਜੇ ਘਰੇ ਹੋਵਾਂ ਖਾ ਲੈਣੀ ਹਾਂ। ਉਸ ਤੋਂ ਬਾਅਦ ਮੈਂ ਘਰੇ ਵੀ ਜਾਂਦੀ ਹਾਂ ਤਾਂ ਮੈਂ ਫੁਲਕਾ ਨਹੀਂ ਖਾਂਦੀ, ਥੋੜਾ ਬਹੁਤ ਹਲਕਾ ਫੁਲਕਾ ਖਾ ਕੇ ਸੌਂਦੀ ਹਾਂ। ਪਰ ਮੈਂ ਤਿੰਨ ਸਵਾਦ ਜ਼ਿੰਦਗੀ ਦੇ ਮਾਰ ਕੇ ਰੱਖੇ ਬੱਚੇ: ਕੰਨਾਂ ਦਾ ਸਵਾਦ, ਅੱਖਾਂ ਦਾ ਸਵਾਦ ਤੇ ਜੀਭ ਦਾ ਸਵਾਦ। ਕਹਿੰਦੇ ਕੰਨ ਜਦੋਂ ਕਿਸੇ ਦਾ ਬੁਰਾ ਸੁਣਦੇ ਆ, ਕਿਸੇ ਦੀ ਚੁਗਲੀ ਸੁਣਦੇ ਆ, ਉਦੋਂ ਆਪਣਾ ਦਿਮਾਗ ਵੀ ਖਰਾਬ ਹੁੰਦਾ ਤੇ ਆਪਣਾ ਮਨ ਵੀ ਖਰਾਬ ਹੁੰਦਾ।
ਸਾਡਾ ਸਹਿਯੋਗ ਦਿਓਗੇ, ਇਸ ਸਹਿਯੋਗ ਦੇ ਬਦਲੇ ਅਸੀਂ ਅਗਲੀ ਵਾਰ ਕਿਸੇ ਖੁੱਲੇ ਮੈਦਾਨ ਦੇ ਵਿੱਚ ਇਹ ਪ੍ਰੋਗਰਾਮ ਰੱਖਾਂਗੇ। ਸੋ ਮੇਰੀ ਬੇਨਤੀ ਹੈ ਕਿ ਸਾਡੀ ਬੇਟੀ ਸਟੇਜ ਬੜੀ ਵਧੀਆ ਚਲਾ ਰਹੀ ਹੈ, ਪਰ ਉਸ ਦਾ ਅਸਰ ਤੁਹਾਡੇ ਤੇ ਜ਼ਰੂਰੀ ਹੈ। ਮੈਂ ਨਹੀਂ ਬੋਲਣਾ ਕਿਉਂਕਿ ਅੱਜ ਤੀਆਂ ਦਾ ਤਿਉਹਾਰ ਹੈ, ਬੱਚੀਆਂ ਵੱਲੋਂ ਹੀ ਬੋਲਿਆ ਜਾਣਾਗਾ। ਮੈਂ ਤਾਂ ਸਿਰਫ ਇੱਕ
ਬਹੁਤ ਜੀ ਕਰਦਾ। ਤੁਸੀਂ ਮੈਨੂੰ ਸਰ ਸਾਜ਼ ਕਿਉਂ ਨਹੀਂ ਲਿਆਉਣ ਦਿੱਤੇ? ਰੋਟੀਆਂ ਤਾਂ ਰੋਜ਼ ਹੀ ਖਾਂਦੇ।
ਚੁਰਾਨਵੇਂ ਵਿੱਚ ਮੈਮ ਇੱਥੇ ਬੁਲਾਣੇ ਆ ਤੇ ਮੈਮ ਆਪਣੀ ਇੰਟਰੋ ਖੁਦ ਦੇਣਗੇ। ਆਪਾਂ ਸਾਡੇ ਅੱਜ ਦੇ ਮੁੱਖ ਮਹਿਮਾਨ ਜਸਵਿੰਦਰ।
ਬਸ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਸਾਡੀ ਵਿਰਾਸਤ ਗਾਇਬ ਹੁੰਦੀ ਜਾ ਰਹੀ ਸੀ, ਆਪਾਂ ਨੂੰ ਲੱਗਦਾ ਸੀ ਵੀ ਬੱਚੇ ਜ਼ਿਆਦਾ ਪੜ੍ਹ ਲਿਖ ਗਏ ਹਨਾ, ਵੀ ਸ਼ਾਇਦ ਇਹ ਵਿਰਾਸਤ ਇਹਨਾਂ ਨੂੰ ਯਾਦ ਨਾ ਰਵੇ। ਤੇ ਮੈਂ ਸ਼ਾਇਦ ਪਿਛਲੇ ਦੋ ਚਾਰ ਸਾਲਾਂ 'ਚ ਤਾਂ ਤੀਆਂ ਦਾ ਕੋਈ ਫੰਕਸ਼ਨ ਨਾ ਅਟੈਂਡ ਕੀਤਾ ਹੋਵੇ, ਤੇ ਇਸ ਵਾਰ ਮੈਂ ਇੰਨੇ ਤੀਆਂ ਦੇ ਫੰਕਸ਼ਨ ਅਟੈਂਡ ਕੀਤੇ ਹੈ। ਪੂਰਾ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ, ਪੂਰਾ ਸਾਡੇ ਸੱਭਿਆਚਾਰ ਨੂੰ ਪ੍ਰਮੋਟ ਕੀਤਾ ਜਾ ਰਿਹਾ। ਜੋ ਚੀਜ਼ ਸਾਡੇ ਬੱਚੇ ਨਹੀਂ ਜਾਣਦੇ ਸੀ, ਵੀ ਲਾ ਬਰਤਨਾਂ ਤੋਂ ਲੈ ਕੇ ਲਾ ਖੇਤੀ ਤੱਕ, ਕੱਪੜਿਆਂ ਤੱਕ, ਹਨਾ ਜੀ, ਤੰਦੂਰ ਤੇ ਰੋਟੀ ਕਿਵੇਂ ਲਾਈ ਜਾਂਦੀ ਹੈ, ਕਰੋਸ਼ੀਆ ਕਿਵੇਂ ਬੁਣਿਆ ਜਾਂਦਾ ਹੈ, ਜਿਵੇਂ ਚੁਰ ਹੁੰਦੀ ਸੀ ਪਹਿਲਾਂ, ਛੋਟੇ ਚੁੱਲ੍ਹੇ ਨੂੰ ਚੁੱਲ੍ਹਾ ਕਿਹਾ ਜਾਂਦਾ ਤੇ ਵੱਡਾ ਚੁੱਲ੍ਹਾ ਹੁੰਦਾ ਸੀ ਉਹਨੂੰ ਚੁਰ ਕਹਿੰਦੇ ਸੀ। ਹਰ ਚੀਜ਼ ਦਾ ਗਿਆਨ ਹੈ ਜਿਹੜਾ ਨਵੀਂ ਪੀੜ੍ਹੀ ਨੂੰ ਦਿੱਤਾ ਜਾ ਰਿਹਾ ਸਾਡੇ ਬਜ਼ੁਰਗਾਂ ਵੱਲੋਂ ਤੇ ਜਿਹੜੀਆਂ ਪਿੰਡ ਦੀਆਂ ਸਤਿਕਾਰਯੋਗ ਕਮੇਟੀਆਂ ਨੇ, ਤੇ ਮੈਨੂੰ ਬਹੁਤ ਵਧੀਆ ਲੱਗਿਆ।
ਭੈਣ ਜੀ, ਜਿਵੇਂ ਪੁਰਾਣਾ ਸੱਭਿਆਚਾਰ ਦੀ ਤੁਸੀਂ ਗੱਲ ਕੀਤੀ ਆ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਗਿੱਧਾ, ਹੀਂਗਾ, ਪੀਂਘਾਂ, ਕਰੋਸ਼ੀਏ ਬਾਰੇ ਗਿਆਨ ਨਹੀਂ ਹੈਗਾ, ਲੱਗਦਾ ਨਹੀਂ ਕਿ ਕਲਾਸਾਂ ਦੀ ਜ਼ਰੂਰਤ ਹੈ? ਭੁੱਲਦੇ ਜਾਂਦੇ ਆ ਆਪਦੇ ਸੱਭਿਆਚਾਰ ਨੂੰ, ਗਿੱਧਾ ਛੱਡ ਕੇ ਡੀਜੇ ਤੇ ਨੱਚਣ ਵਾਲਾ ਰਹਿ ਗਿਆ।
ਪਰ ਦੇਖੋ, ਆਪਣੇ ਬਜ਼ੁਰਗਾਂ ਨੇ ਡਿਊਟੀ ਸੰਭਾਲ ਰੱਖੀ ਹੈ ਨਾ, ਕਿਉਂਕਿ ਸਟੱਡੀ ਵੀ ਇਦਾਂ ਦੀ ਚੱਲ ਪਈ, ਉਹ ਵੀ ਜ਼ਰੂਰੀ ਹੈ, ਹੈਨਾ? ਜੇ ਆਪਾਂ ਉਹ ਸਟੱਡੀ ਨਾ ਕਰਾਂਗੇ ਫਿਰ ਆਪਾਂ ਅੱਗੇ ਚੰਦ ਤੇ ਨਹੀਂ ਪਹੁੰਚ ਸਕਦੇ। ਸਟੱਡੀ ਵੀ ਜਿਹੜੇ ਬੱਚੇ ਕਰ ਰਹੇ ਨੇ ਉਹ ਬਹੁਤ ਜ਼ਰੂਰੀ ਹੈ, ਪਰ ਇਹ ਡਿਊਟੀ ਆਪਣੇ ਬਜ਼ੁਰਗਾਂ ਨੇ, ਸਾਡੇ ਜਿਹੜੇ ਪਿੰਡ ਦੇ ਨੌਜਵਾਨ ਨੇ, ਬੱਚੇ ਬੱਚੀਆਂ ਨੇ, ਇਹ ਡਿਊਟੀ ਹੈ ਜਿਹੜੀ ਬਖੂਬੀ ਸੰਭਾਲੀ ਵੀ ਹੈ ਤੇ ਨਿਭਾ ਵੀ ਰਹੇ ਨੇ। ਮੈਨੂੰ ਲੱਗਦਾ ਮੈਨੂੰ ਮਹੀਨਾ ਹੋ ਗਿਆ ਲਗਾਤਾਰ ਵੀ ਮੈਂ ਹਰ ਪਿੰਡ 'ਚ ਜਾਂਦੀ ਹਾਂ, ਪਰ ਹਰ ਪਿੰਡ 'ਚ ਜਵੈਲਰੀ ਤੋਂ ਲੈ ਕੇ ਜੋ ਸਾਡੇ ਕਲਚਰ ਨਾਲ ਸੰਬੰਧਿਤ ਹੈ, ਜੋ ਪੰਜਾਹ ਸਾਲ ਸੌ ਸਾਲ ਪਹਿਲਾਂ ਚੀਜ਼ਾਂ ਸੀ, ਉਹ ਦਿਖਾਈਆਂ ਜਾ ਰਹੀਆਂ, ਬੱਚਿਆਂ ਨੂੰ ਆਪਦੇ ਸੱਭਿਆਚਾਰ ਬਾਰੇ ਦੱਸਿਆ ਜਾ ਰਿਹਾ।
ਇਹ ਤੋਂ ਹਟ ਕੇ ਸਵਾਲ ਹੈ, ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬੁੱਤ ਤੇ ਫਾਇਰਿੰਗ ਕੀਤੀ ਜਾ ਰਹੀ ਹੈ।
ਨਹੀਂ
ਮਾਤਾ ਨੇ ਭਾਵੁਕ ਹੋ ਕੇ ਪੋਸਟ ਪਾਈ ਆ ਕਿ ਉਹਨੂੰ ਮਰੇ ਨੂੰ ਵੀ ਹੁਣ ਜੀਣ ਨਹੀਂ।
ਤੇ ਫਿਰ ਇੱਕ ਮਾਂ ਇਹ ਕਹਿ ਸਕਦੀ ਹੈ ਨਾ ਜੀ ਵੀ ਜਦੋਂ ਬੰਦਾ ਜਿਉਂਦਾ ਹੁੰਦਾ ਹਨਾ, ਵੀ ਉਦੋਂ ਤਾਂ ਆਪਾਂ ਮੰਨ ਲਓ ਉਹਦੇ ਚ ਸਹਿਣ ਸ਼ਕਤੀ ਵੀ ਹੁੰਦੀ ਹੈ, ਉਹਦੇ ਚ ਸਾਰਾ ਕੁਝ ਹੁੰਦਾ। ਹੁਣ ਮੈਂ ਜਿਉਂਦੀ ਸੀ ਇੱਕ ਮਹੀਨਾ, ਮੈਂ ਬਹੁਤ ਕੁਛ ਸਿਆ, ਦੁਨੀਆ ਦੀ ਨਜ਼ਰ 'ਚ ਜਿਉਂਦੀ ਸੀ, ਪਰ ਰਾਤ ਨੂੰ ਦੋ ਢਾਈ ਵਜੇ ਤੱਕ ਮੈਂ ਹਰ ਰੋਜ਼ ਮਰਦੀ ਸੀ। ਆਪਦੀ ਸੋਚ ਨਾਲ, ਆਪਦੇ ਪਰਿਵਾਰ ਬਾਰੇ ਸੋਚ ਕੇ, ਆਪਦੇ ਸਾਰੇ ਬਾਰੇ ਸੋਚ ਕੇ ਹਰ ਰੋਜ਼ ਮੈਂ ਮਰਦੀ ਸੀ, ਮੇਰੀ ਰੂਹ ਰੋਂਦੀ ਸੀ, ਹਨਾ। ਜਦੋਂ ਕਹਿੰਦੇ ਇਹ ਚੀਜ਼ਾਂ ਗੁਜ਼ਰਦੀਆਂ ਨੇ, ਕਿਸੇ ਦਾ ਇੱਕ ਛੋਟਾ ਜਿਹਾ ਕਮੈਂਟ, ਕਿਸੇ ਬਾਰੇ ਬੋਲਣਾ, ਉਹਨੇ ਤਾਂ ਲਿਖ ਕੇ ਪਾਤਾ, ਪਰ ਉਹ ਚੀਜ਼ ਨਾਲ ਇੱਕ ਕਲਾਕਾਰ, ਇੱਕ ਆਮ ਜਿਹੜਾ ਪਬਲਿਕ ਦਾ ਬੰਦਾ ਹੈ, ਕੋਈ ਵੀ ਕਲਚਰ ਦਾ, ਜ਼ਰੂਰੀ ਨਹੀਂ ਵੀ ਉਹ ਗਾਇਕ ਹੋਵੇ, ਕਿਸੇ ਵੀ ਕਲਚਰ ਨਾਲ ਉਹ ਸੰਬੰਧਿਤ ਕਰਦਾ, ਕਿਸੇ ਵੀ ਕੰਮ ਨਾਲ ਉਹ ਸੰਬੰਧ ਰੱਖਦਾ ਹੈ, ਤੇ ਵਾਕਈ ਉਹਨੂੰ ਉਸ ਚੀਜ਼ ਤੋਂ ਬਾਹਰ ਨਿਕਲਣਾ ਬਹੁਤ ਔਖਾ ਹੈ। ਤੇ ਹੁਣ ਬੁੱਤ ਤੇ ਜੇ ਆਪਾਂ ਫਾਇਰਿੰਗ, ਮਾਤਾ ਦੇ ਬੋਲ ਮੈਂ ਪੜ੍ਹੇ ਸੀਗੇ, ਤੇ ਤੁਸੀਂ ਸੋਚੋ ਵੀ ਜਦੋਂ ਕੋਈ ਮਾਂ ਕਰਲਾਉਂਦੀ ਹੈ ਤੇ ਉਹਦੀ ਹੂਕ ਤੇ ਕੂਕ ਤਾਂ ਤੱਕ ਜਾਊਗੀ ਨਾ। ਇਹ ਹੋ ਸਕਦਾ ਵੀ ਇੱਕ ਮਾਂ ਦੀ ਕੂਕ ਤਾਂ ਤੱਕ ਨਾ ਜਾਵੇ। ਉੱਥੇ ਕੋਈ ਜੱਜ, ਕੋਈ ਵਕੀਲ ਨਹੀਂ ਆ ਕੇ ਖੜਦਾ ਜਿੱਥੇ ਮਾਂ ਦੀ ਕੂਕ ਤੇ ਮਾਂ ਦੀ ਹੂਕ ਬੋਲਦੀ।
ਦੋ ਹਜ਼ਾਰ ਛੱਬੀ ਦੇ ਵਿੱਚ ਹੋਲੋਗ੍ਰਾਮ ਸ਼ੋਅ ਆ ਰਹੇ ਨੇ, ਲੱਗਦਾ ਕਿ ਪਹਿਲਾਂ ਤਰ੍ਹਾਂ ਹੁੰਗਾਰਾ ਮਿਲੂਗਾ?
ਬਿਲਕੁਲ ਪਹਿਲਾਂ ਤਰ੍ਹਾਂ, ਪਹਿਲਾਂ ਤਰ੍ਹਾਂ ਓਨਾ ਹੀ ਪਿਆਰ ਉਹ ਤਾਂ ਹੀ ਹੋ ਰਿਹਾ ਨਾ। ਜੇ ਦੇਖੋ ਮੈਂ ਕੋਈ ਕੰਮ ਖੋਲੂੰਗੀ, ਜੇ ਮੈਨੂੰ ਉਮੀਦ ਹੋਊ ਮੈਂ ਫੇਰ ਹੀ ਖੋਲੂੰ, ਤੇ ਉਹਨੂੰ ਖਰਬਾਂ ਦੁਨੀਆ ਜਿੱਥੋਂ ਤੱਕ ਲੋਕ ਪੰਜਾਬੀ ਨਹੀਂ ਜਾਣਦੇ ਉਹ ਵੀ ਪਿਆਰ ਕਰਦੇ।
ਛੋਟਾ ਸਿੱਧੂ ਕਹਿੰਦੇ ਪੰਜ ਸੱਤ ਸਾਲਾਂ ਨੂੰ ਸਟੇਜ ਤੇ ਆਊਗਾ, ਲੱਗਦਾ ਵੀ ਇਹ ਸੱਚ ਹੋਣ ਵਾਲਾ?
ਦੇਖੋ ਜੀ, ਆਉਣ ਵਾਲੇ ਸਮੇਂ ਬਾਰੇ ਮੈਂ ਐਡੀ ਗਿਆਨੀ ਹੈ ਨਹੀਂ, ਮੈਂ ਇੱਕ ਆਮ ਮਾਮੂਲੀ ਜੀ ਸਿੰਗਰ ਹਾਂ।
ਮੇਰੇ ਫਾਦਰ ਸਾਹਿਬ ਨੇ ਕਿਹਾ ਕਿ ਆਉਣ ਵਾਲੇ ਪੰਜ ਸੱਤ ਸਾਲਾਂ 'ਚ।
ਹੋ ਸਕਦਾ ਕੀ ਪਤਾ ਤਿੰਨ ਸਾਲਾਂ ਦਾ ਹੀ ਮਾਈਕ ਫੜ ਲੇ, ਕੀ ਪਤਾ ਸੱਤ ਸਾਲਾਂ ਦਾ ਮਾਈਕ ਫੜ ਲੇ, ਕੀ ਪਤਾ ਉਹਦੀ ਰੁਚੀ ਸਟੱਡੀ ਵੱਲ ਚਲੀ ਜਾਵੇ, ਹਨਾ? ਤੇ ਜਿੱਥੇ ਵੀ ਰੱਖੇ ਪ੍ਰਮਾਤਮਾ ਉਹਨੂੰ ਬਸ ਖੁਸ਼ ਰੱਖੇ, ਤੱਤੀ ਵਾ ਨਾ ਲੱਗੇ।
ਤੁਸੀਂ ਅਕਸਰ ਕਹਿੰਦੇ ਸੀ ਵੱਡੇ ਪੈਰੀ ਗਿਆ ਛੋਟੇ ਪੈਰੀ ਆ ਜਾ, ਤੁਸੀਂ ਗੀਤ ਵੀ ਗਾਇਆ ਸੀ, ਵੀ ਲੱਗਦਾ ਕਿ ਉਹੀ ਪੈਰ ਨੇ?
ਮੈਨੂੰ ਤਾਂ ਲੱਗਦਾ ਜੀ ਇਹ ਬੱਬੂ ਬਰਾੜ ਸਾਹਿਬ ਤੇ ਮੈਂ ਇਕੱਠਿਆਂ ਨੇ ਬੈਠ ਕੇ ਲਿਖਿਆ ਸੀ, ਅਹ ਵੀ ਤੂੰ ਵੱਡੇ ਪੈਰੀ ਗਿਆ ਨਿੱਕੇ ਪੈਰੀ ਆ ਜਾ, ਕਿਉਂਕਿ ਆਮ ਹੀ ਆਪਾਂ ਸੀਸ ਦਿੰਨੇ ਆ, ਹਨਾ ਜੀ, ਵੀ ਭਾਈ ਜਿਹੜਾ ਰੱਬ ਨੇ ਨੁਕਸਾਨ ਕਰਨਾ ਸੀ ਉਹ ਤਾਂ ਕਰਤਾ, ਹੁਣ ਪ੍ਰਮਾਤਮਾ ਕਾਲਜੇ ਠੰਡ ਪਾ ਵੀ ਤੂੰ ਵੱਡੇ ਪੈਰੀ ਗਿਆ ਤੇ ਨਿੱਕੇ ਪੈਰੀ ਆ।